ਅੱਜ ਇੱਥੇ ਸਾਨੂੰ ਬਾਰ-ਬਾਰ ਕੰਪਲੇਂਟਸ ਮਿਲ ਰਹੀਆਂ ਕਿ ਪਾਣੀ ਜਿਹੜਾ, ਜਦੋਂ ਅਸੀਂ ਪਾਣੀ ਨੂੰ ਟੱਚ ਕੀਤਾ, ਇੰਟਰਵਿਊਜ਼ ਕੀਤੀਆਂ ਮੀਡੀਆ ਤੇ, ਪਾਣੀ ਜਿਹੜਾ ਮਿਆਰੀ ਨਹੀਂ ਮਿਲ ਰਿਹਾ। ਲੋਕੀ ਅਵੇਅਰ ਹੋਏ ਆ। ਲੋਕਾਂ ਨੇ ਜਦੋਂ ਸਾਡੀ ਟਾਂਡੇ ਪਾਣੀ ਡਿਸਟਰੋਏ ਕਰਦਾ ਦੇਖਿਆ ਤੇ ਲੋਕਾਂ ਨੇ ਫਿਰ ਸਾਡਾ ਸਾਨੂੰ ਕਿਹਾ ਜੀ ਇੱਥੇ ਵੀ ਵਿਕਦਾ, ਇੱਥੇ ਵੀ ਵਿਕਦਾ। ਲੋਕੀ ਫਿਰ ਅਲਰਟ ਹੋ ਗਏ ਔਰ ਉਸ ਪਾਣੀ 'ਚ, ਇਸੇ 'ਚ ਹੀ ਪਾਣੀ 'ਚ ਗਲਾਸ ਵਿੱਚ ਪਲਾਸਟਿਕ ਦਾ ਪੀਸ ਨਿਕਲਿਆ ਏਡਾ। ਉਹ ਯਾਰ ਜੇ ਪਲਾਸਟਿਕ ਦਾ ਪੀਸ ਨਿਕਲ ਸਕਦਾ ਤਾਂ ਬੈਕਟੀਰੀਆ ਵਾਇਰਸ ਦਾ ਤਾਂ ਪਤਾ ਹੀ ਨਹੀਂ ਕਿੰਨੇ ਹੋਣੇ ਆ। ਮੈਂ ਡਾਕਟਰ ਲਖਵੀਰ ਸਿੰਘ, ਜ਼ਿਲ੍ਹਾ ਸਿਹਤ ਅਫਸਰ food safety, D O food safety. ਮੇਰੇ ਨਾਲ ਫੂਡ ਸੇਫਟੀ ਟੀਮ ਦੇ ਮੈਂਬਰ ਹੋਰ ਸਾਰੇ, ਮਨੀਸ਼ ਸੋਢੀ ਜੀ ਆ। ਅੱਜ ਇੱਥੇ ਸਾਨੂੰ ਬਾਰ-ਬਾਰ ਕੰਪਲੇਂਟਸ ਮਿਲ ਰਹੀਆਂ ਕਿ ਪਾਣੀ ਜਿਹੜਾ, ਜਦੋਂ ਅਸੀਂ ਪਾਣੀ ਨੂੰ ਟੱਚ ਕੀਤਾ, ਇੰਟਰਵਿਊਜ਼ ਕੀਤੀਆਂ ਮੀਡੀਆ ਤੇ, ਪਾਣੀ ਜਿਹੜਾ ਮਿਆਰੀ ਨਹੀਂ ਮਿਲ ਰਿਹਾ। ਪਾਣੀ ਐਦਾਂ ਦਾ ਵੀ ਵਿਕ ਰਿਹਾ ਜਿਹੜਾ ਤੁਹਾਨੂੰ ਮੈਂ ਹੁਣ ਤੁਸੀਂ ਜਾਓਗੇ ਕਿਤੇ, ਤੁਸੀਂ ਧਿਆਨ ਦੇਣਾ ਸਾਰਿਆਂ ਨੇ, ਕਿਉਂਕਿ ਸਾਡੀ ਜਿਹੜੀ ਇਹ ਜਿਹੜੀ ਕੈਂਪੇਨ ਹੈ, ਸਾਡੀ ਜਿਹੜੀ ਇਹ ਸੈਂਪਲਿੰਗ ਨੂੰ ਆ ਫੂਡ ਸੇਫਟੀ ਦੀ ਹੈ, ਸਾਡਾ ਇਹ ਪਰਪਸ ਆ ਵੀ ਲੋਕੀ ਵੀ ਅਵੇਅਰ ਹੋਣ। ਲੋਕੀ ਅਵੇਅਰ ਹੋਏ ਆ। ਲੋਕਾਂ ਨੇ ਜਦੋਂ ਸਾਡੀ ਟਾਂਡੇ ਪਾਣੀ ਡਿਸਟਰੋਏ ਕਰਦਾ ਦੇਖਿਆ ਤੇ ਲੋਕਾਂ ਨੇ ਫਿਰ ਸਾਡਾ ਸਾਨੂੰ ਕਿਹਾ ਜੀ ਇੱਥੇ ਵੀ ਵਿਕਦਾ, ਇੱਥੇ ਵੀ ਵਿਕਦਾ। ਲੋਕੀ ਫਿਰ ਅਲਰਟ ਹੋ ਗਏ। ਜਦੋਂ ਉਹਨਾਂ ਨੇ ਕਿਹਾ ਇੱਥੇ ਵੀ ਵਿਕਦਾ, ਅਸੀਂ ਗੁਪਤਾ ਏਜੰਸੀ ਤੇ ਵੀ ਆ ਗਏ। ਆ ਬਿਲਕੁਲ ਆਹ ਬਹਾਦਰਪੁਰ ਚੌਂਕ ਦੇ ਨਾਲ ਹੀ ਆ ਇਹ ਹੁਸ਼ਿਆਰਪੁਰ, ਤੇ ਅਸੀਂ ਦੇਖਿਆ ਪਾਣੀ ਇੱਥੇ ਵਿਕ ਰਿਹਾ। ਮਤਲਬ ਕਹਿਣ ਦਾ ਵੀ, ਔਰ ਹੈਰਾਨੀ ਦੀ ਗੱਲ ਹੈ ਵੀ ਮੈਂ ਤਿੰਨ ਸਾਲ ਪਹਿਲਾਂ ਵੀ ਪਾਣੀ ਕਿਸੇ ਨੇ ਡੋਨੇਟ ਕੀਤਾ ਸੀ ਪੁਲਿਸ ਲਾਈਨ ਹਸਪੀਟਲ 'ਚ, ਜਦੋਂ ਕਰੋਨਾ ਦੀ ਵੈਕਸੀਨ ਲੱਗਦੀ ਸੀ, ਔਰ ਉਸ ਪਾਣੀ 'ਚ, ਇਸੇ 'ਚ ਹੀ ਪਾਣੀ 'ਚ ਗਲਾਸ ਵਿੱਚ ਪਲਾਸਟਿਕ ਦਾ ਪੀਸ ਨਿਕਲਿਆ ਏਡਾ। ਉਹ ਯਾਰ ਜੇ ਪਲਾਸਟਿਕ ਦਾ ਪੀਸ ਨਿਕਲ ਸਕਦਾ ਤਾਂ ਬੈਕਟੀਰੀਆ ਵਾਇਰਸ ਦਾ ਤਾਂ ਪਤਾ ਹੀ ਨਹੀਂ ਕਿੰਨੇ ਹੋਣੇ ਆ। ਤੁਹਾਡੀ ਨੇਕਡ ਆਈ, ਨੰਗੀ ਅੱਖ ਨਾਲ ਦੇਖਣ ਵਾਲੀ ਚੀਜ਼ ਨਹੀਂ ਉਹਨੂੰ ਦਿਖਦੀ ਜਿਹੜਾ ਪੈਕਿੰਗ ਕਰ ਰਿਹਾ। ਸੋ ਮੈਂ ਇਹ ਕਹਿਣਾ ਵੀ ਉਦੋਂ ਵੀ ਇਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ ਆ ਔਰ ਇਹਨਾਂ ਨੇ ਮੰਨਿਆ ਵੀ ਵੀ ਹਾਂ, ਮੈਨੂੰ ਇਹਨਾਂ ਨੇ ਡਾਕਟਰ ਸਾਹਿਬ ਨੇ ਉਦੋਂ ਵੀ ਕਿਹਾ ਸੀ। ਪਰ ਮਤਲਬ ਸਿਰਫ ਇਹ ਹੈ ਵੀ ਜਦੋਂ ਕਿਸੇ ਨੂੰ ਕੁਝ ਦੱਸ ਦਈਦਾ ਤਾਂ ਉਹਦੇ ਸੁਧਾਰ ਆਉਣਾ ਚਾਹੀਦਾ, ਇੰਪਰੂਵਮੈਂਟ ਹੋਣੀ ਚਾਹੀਦੀ ਆ। ਜਿਹੜਾ ਮਾਲ ਤੁਹਾਨੂੰ ਫਸਾ ਸਕਦਾ, ਜਿਹੜੀ ਚੀਜ਼ ਤੁਹਾਨੂੰ ਫਸਾ ਸਕਦੀ ਆ, ਉਹ ਨਾ ਖਰੀਦੋ। ਸਗੋਂ ਜਿਹੜਾ ਪੈਕਿੰਗ ਕਰਦਾ ਉਹਨੂੰ ਕਹੋ ਯਾਰ ਆਪਣਾ ਕੰਪਲੀਟ ਐਡਰੈਸ ਲਿਖ।
ਸਰ, ਤੁਸੀਂ ਗਾਹਕ ਨੂੰ ਕਿਉਂ ਨਹੀਂ ਕਹਿੰਦੇ ਵੀ ਗਾਹਕ ਹੀ ਪਾਣੀ ਦੇਖ ਕੇ ਲਵੇ? ਜੇ ਪਾਣੀ ਮਾੜਾ ਹੁੰਦਾ ਨਾ ਖਰੀਦਣੇ ਨਾ, ਪਾਣੀ ਆਪੇ ਬੰਦ ਹੋ ਜਾਏ।
ਉਹ ਯਾਰ ਦੋ ਧਾਰੀ ਅਪਰੋਚ ਆ ਸਾਡੀ ਦੋਨਾਂ ਐਂਗਲ ਤੇ, ਬਾਈਲੈਟਰਲੀ ਆ। ਵੇਚਣ ਵਾਲੇ ਨੂੰ ਵੀ ਕਹਿੰਦੇ ਆ ਬੇ ਨਾ ਵੇਚੇ। ਜੇ ਉਹਨੇ ਰੱਖ ਹੀ ਲਿਆ ਮਾਲ ਲਿਆ ਕੇ ਵੀ ਉਹ ਢੀਠ ਹੈ, ਜਿੱਦੀ ਆ, ਜਿੱਦਾਂ ਇਹ ਵੀ ਢੀਠ ਹੈ, ਤੇ ਉਹ ਉਸ ਹਾਲਤ 'ਚ ਅਸੀਂ ਕਹਿੰਦੇ ਫਿਰ ਗ੍ਰਾਹਕ ਅਵੇਅਰ ਹੋ ਜਾਏ, ਕਸਟਮਰ ਹੀ ਨਾ ਖਰੀਦੇ, ਕਹੇ ਮੈਂ ਨਹੀਂ ਚੱਕਣਾ। ਔਰ ਮੈਂ ਬਾਰ-ਬਾਰ ਇੱਕ ਗੱਲ ਕਹਿਣਾ, ਜਿਹੜੇ ਕੈਟਰਿੰਗ ਵਾਲੇ ਉਹ ਇਹ ਪਾਣੀ ਜ਼ਿਆਦਾ ਵਰਤਦੇ ਲਿਜਾਂਦੇ ਆ। ਕੋਈ ਨਿੱਜੀ ਘਰ 'ਚ ਪਾਣੀ ਨਹੀਂ ਲਿਜਾਂਦਾ, ਕੈਟਰਿੰਗ ਵਾਲੇ ਲਿਜਾਂਦੇ ਆ। ਸਿਰਫ ਮਸਲਾ ਸਿਰਫ ਰੁਪਈਏ ਦੋ ਰੁਪਏ ਸਸਤੇ ਮਹਿੰਗੇ ਦਾ, ਹੋਰ ਕੋਈ ਮਸਲਾ ਨਹੀਂ ਇੱਥੇ ਹੈਗਾ।
ਤੇ ਹੁਣ ਕਾਰਵਾਈ ਕੀ ਪਾਈ ਜੀ?
ਔਰ ਪਰ ਇਹਦੇ ਵਿੱਚ ਜਾਨਾਂ ਨਾਲ ਖਿਲਵਾੜ ਹੋ ਸਕਦਾ ਕਦੀ।
ਕਾਰਵਾਈ ਕੀ ਪਾਈ?
ਕਾਰਵਾਈ ਕਾਰਵਾਈ ਦੇਖੋ, ਜੋ ਮੇਰੀ ਜੁਰਿਡਿਕਸ਼ਨ ਚ ਆ, ਜੋ ਮੇਰਾ ਪ੍ਰੋਟੋਕੋਲ ਆ, ਉਹਦੇ ਮੁਤਾਬਕ ਮੈਂ ਸੈਂਪਲ ਲੈ ਲਏ, ਲੀਗਲ ਸੈਂਪਲ ਲਏ ਮੈਂ।
ਔਰ ਲੀਗਲ ਸੈਂਪਲ ਭਰ ਲਏ ਆ ਕਿਉਂਕਿ ਕੋਈ ਰਿਸਪੌਂਸੀਬਲ ਨਹੀਂ, ਔਰ ਲੀਗਲ ਸੈਂਪਲ ਮੈਂ ਭੇਜ ਦੇਣੇ ਆ ਫੂਡ ਐਂਡ ਡਰੱਗ ਲੈਬ ਖਰੜ ਨੂੰ।
ਜਿਹੜਾ ਮਾੜਾ ਪਾਣੀ ਡਾਕਟਰ ਸਾਹਿਬ, ਇਹਨਾਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੋ ਜਾਂਦੀਆਂ ਆਮ ਲੋਕਾਂ ਨੂੰ?
ਦੇਖੋ ਯਾਰ, ਪਾਣੀ ਬਾਰੇ ਕੁਛ ਨਹੀਂ, ਪਾਣੀ ਸੈਂਪਲ ਪਾਸ ਵੀ ਆ ਸਕਦਾ, ਇਹ ਕੋਈ ਜ਼ਰੂਰੀ ਨਹੀਂ ਹੈਗਾ, ਹੋ ਸਕਦਾ ਪਾਣੀ ਸਾਫ਼ ਸੇਫ ਆ ਜਾਏ, ਬਟ ਪਾਣੀ ਪਰ ਪਾਣੀ ਸਾਫ਼ ਸੈਂਪਲ ਪਾਸ ਆ ਜਾਣਾ, ਪਰ ਆਹ ਪੈਕਿੰਗ ਕਰਕੇ ਇਹਨਾਂ ਨੇ ਫੇਰ ਇਹਦਾ ਫਸ ਜਾਣਾ, ਇਹਦੇ ਕਰਕੇ ਦਾ ਸੈਂਪਲ ਫੇਲ ਆ ਜਾਣਾ, ਦੇਖ ਲਿਓ।
ਨਹੀਂ, ਜੇ ਮੰਨ ਲਓ ਫੇਲ ਆ ਗਿਆ ਤਾਂ ਪਾਣੀ ਪੀਣ ਨਾਲ ਬਿਮਾਰੀ ਤਾਂ ਨਹੀਂ, ਬਿਮਾਰੀ ਵੀ ਤਾਂ ਲੋਕਾਂ ਨੂੰ ਲੱਗੂਗੀ ਉਹਨਾਂ ਨੂੰ।
ਬਿਮਾਰੀਆਂ ਬਹੁਤ ਲੱਗ ਸਕਦੀਆਂ ਪਾਣੀ ਦੇ, ਵਾਟਰ ਬੋਰਨ ਡਿਜ਼ੀਜ਼ਸ ਜਿੰਨੀਆਂ, ਹੈਪਾਟਾਈਟਸ, ਜੌਂਡਸ ਜਿੰਨੇ, ਕਾਲਾ ਪੀਲੀਆ, ਸਭ ਜਿੱਦਾਂ ਇਹ ਸਾਰੀਆਂ ਬਿਮਾਰੀਆਂ, ਡਾਇਰੀਆ, ਦਸਤ, ਸਾਰੇ ਬੱਚਿਆਂ ਨੂੰ ਟੱਟੀਆਂ ਲੱਗ ਜਾਂਦੀਆਂ, ਦਸਤ ਲੱਗ ਜਾਂਦੇ ਆ, ਉਹ ਡੀਹਾਈਡਰੇਸ਼ਨ ਹੋ ਜਾਂਦੀ ਆ, ਦਾਖਲ ਕਰਾਉਂਦੇ ਆ, ਪਾਣੀ ਮੁੱਕ ਜਾਂਦਾ। ਇਹ ਵਾਟਰ ਬੋਰਨ ਡਿਜ਼ੀਜ਼ ਬਹੁਤ ਜ਼ਿਆਦਾ ਆ, ਵਾਟਰ ਦੀ ਜੰਮ ਪੈਦਾ ਹੋਣ ਵਾਲੀਆਂ। ਸੋ ਪਾਣੀ ਤਾਂ ਦੇਖੋ ਮੋਰ ਓਵਰ ਹਰ ਚੀਜ਼ 'ਚ ਇਹਨਾਂ ਨੇ ਪਾਣੀ ਪਾਉਣਾ ਹੀ ਹੁੰਦਾ, ਪਾਣੀ ਤਾਂ ਵੈਸੇ ਹੀ ਬੜਾ ਸੇਫ ਚਾਹੀਦਾ। ਪਤਾ ਨਹੀਂ ਕਿਉਂ ਯਾਰ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ, ਮੈਂ ਹੈਰਾਨ ਆ। ਇਹ ਬੜਾ ਸੀਰੀਅਸ ਮੁੱਦਾ ਆ, ਕਿੱਡੀ ਕੁ ਗੱਲ ਆ। ਮੈਨੂੰ ਨਹੀਂ ਲੱਗਦਾ ਮੇਰੇ ਭਰਾ ਜੀ ਨੂੰ, ਗੁਪਤਾ ਜੀ ਨੂੰ ਕੋਈ ਬਹੁਤ ਜ਼ਿਆਦਾ ਫਾਇਦਾ ਹੁੰਦਾ ਉਹ ਇੰਨਾ ਪਾਣੀ ਵੇਚ ਕੇ, ਕਿੰਨਾ ਕੁ ਫਾਇਦਾ ਮੈਂ ਨਹੀਂ ਸਮਝਦਾ ਕੋਈ ਬਹੁਤ ਜ਼ਿਆਦਾ ਇਹਨਾਂ ਨੂੰ ਕੋਈ ਪ੍ਰੋਫਿਟ ਹੁੰਦਾ ਹੋ। ਬੰਦ ਕਰ ਦੇਣ ਤਾਂ ਤਿੰਨ ਸਾਲ ਪਹਿਲਾਂ ਵੀ ਤਾਂ ਮੈਂ ਕਿਹਾ ਹੀ ਸੀ। ਹੁਣ ਭਾਵੇਂ ਮੈਨੂੰ ਕੋਈ ਮਾੜਾ ਚੰਗਾ ਕਵੇ ਵੀ ਡਾਕਟਰ ਸਾਹਿਬ, ਕਿਉਂਕਿ ਇਹਨਾਂ ਨਾਲ ਵੀ ਮੇਰੇ ਵੀ ਦੋਸਤ ਆ, ਇਹ ਮਿੱਤਰ ਆ ਜਿਹੜੇ ਦੁਕਾਨ ਤੇ ਮੈਂ ਖੜਾ, ਗੁਪਤਾ ਜੀ ਮੇਰਾ ਵੀ ਸ਼ਹਿਰਦਾਰੀ ਆ, ਮੇਰਾ ਵੀ ਪਿਆਰ ਆ, ਪਰ ਮੈਂ ਪਾਣੀ ਨਹੀਂ ਵਿਕਣ ਦੇਣਾ ਇਦਾਂ ਦਾ। ਹਾਂ, ਮੈਂ ਲਾਈਨ ਫੜੀ ਸੀ, ਨਾਦਾਨਗੀ ਥੋੜਾ ਜਿਹਨੂੰ ਤਿੰਨ ਸਾਲ ਪਹਿਲਾਂ ਕਹੀਏ ਪਲਾਸਟਿਕ ਦਾ ਪੀਸ ਨਿਕਲਿਆ ਬਰਫੀ ਵਾਲੇ ਪੇੜਿਆਂ ਵਾਲੇ, ਕਿੰਨੀ ਵਾਰੀ ਮੁੱਦੇ ਮੈਂ ਕਿਹਾ ਯਾਰ ਤੁਸੀਂ ਇਹਨੂੰ ਕਹੋ ਪਾਣੀ ਬੰਦ।
ਚਲਾਉਣੀ ਥੋੜੀ ਸਰਕਾਰੀ ਨੇ।
ਮਾਲ ਬਿਲਕੁਲ ਬੰਦ ਹੋ ਗਿਆ ਜੀ, ਪਿੱਛੇ ਦੇ ਤਾਂ ਕਦੀ ਆਇਆ ਹੀ ਨਹੀਂ।
ਭਾਈ ਸਾਹਿਬ, ਮੈਂ ਤੁਹਾਨੂੰ ਬਹੁਤ ਜ਼ੋਰ ਦੇ ਕੇ ਤੋਂ ਕਿਹਾ ਸੀ ਇਹ ਪਾਣੀ ਦੀ ਸਿਫਾਰਿਸ਼ ਕਰਦੇ ਹੋ ਤਾਂ ਜਿਨ੍ਹਾਂ ਨੇ ਖਾਣਾ ਉਹ ਨਹੀਂ ਖਾਂਦੇ, ਸਾਰੇ ਵੋਟਾਂ ਪਾਈਆਂ ਆਉਂਦੀਆਂ, ਇਹਨਾਂ ਦਾ ਵੀ ਖਾਣਾ ਇੰਸ਼ੋਰ ਕਰੋ ਨਾ ਸੇਫ ਤੇ ਇਹਨਾਂ ਦੇ ਯਾਰੀ ਨਿਭਾਉਣੀ, ਉਹਨਾਂ ਦੀ ਨਿਭਾਓ ਯਾਰੀ। ਉਹ ਸੁੱਟ ਨਹੀਂ ਜਾਂਦਾ ਇੱਥੇ ਪਾਣੀ।
ਤੁਹਾਨੂੰ ਮੈਂ ਜਿਹੜੀ ਗੱਲ ਕਰਦਾ ਜੀ, ਕਲੋਜ਼ ਹੋ ਗਿਆ ਵਾ, ਜੋ ਮਰਜ਼ੀ ਹੋਵੇ।
ਚੈਪਟਰ ਕਲੋਜ਼ ਆ ਮੇਰੇ ਡਾਂਗਾ ਮਾਰ।
ਗੁਪਤਾ ਵੀ ਇਹ ਪਾਣੀ ਆ ਕਿੱਥੋਂ ਰਿਹਾ? ਇਹ ਕੌਣ ਦੇ ਰਿਹਾ ਤੁਹਾਨੂੰ? ਇੱਕ ਮਿੰਟ ਰੁਕੋ ਸਹੀ।
ਇਹ ਹੈ ਨਾ ਸਪਲਾਈ ਦਿੰਦੇ ਆ ਗੱਡੀਆਂ ਦੇ ਵਿੱਚ, ਬੰਦੇ ਹੀ ਹੈਗੇ ਆ,
ਨਹੀਂ, ਕੌਣ ਸਪਲਾਈ ਦਿੰਦਾ? ਜਦ ਉੱਥੇ ਕੋਈ ਮੈਨੂਫੈਕਚਰਿੰਗ ਡੇਟ ਹੈ ਨਹੀਂ, ਕੁਝ ਵੀ ਹੈ ਨਹੀਂ, ਫਿਰ ਕਿੱਦਾਂ ਸਪਲਾਈ ਦਿੰਦੇ ਤੁਹਾਨੂੰ?
ਸਪਲਾਈ ਦਿੰਦੇ, ਉਹਨਾਂ ਕੋਲੋਂ ਅਸੀਂ ਲਿਖਾਈਦਾ ਵਾ।
ਕੱਲ ਤੁਸੀਂ ਕਿੱਦਾਂ ਵੇਚ ਰਹੇ ਪਾਣੀ?
ਅੱਗੇ ਨੂੰ ਜਿਹੜਾ ਬੰਦ,
ਮਤਲਬ ਜਿੱਥੇ ਐਕਸਪਾਇਰੀ ਡੇਟ ਹੈ ਨਹੀਂ, ਕੁਝ ਵੀ ਹੈ ਨਹੀਂ, ਕਿਉਂ ਵੇਚਦੇ ਤੁਸੀਂ ਪਾਣੀ?
ਅੱਗੇ ਨੂੰ ਬੰਦ ਕਰ, ਅੱਗੇ ਨੂੰ ਲਵਾਂਗੇ ਕਦੀ ਵੀ
ਹਾਂਜੀ।
ਨਹੀਂ ਲੈਣਗੇ ਅੱਗੇ ਤੋਂ।
ਐਕਸਪਾਇਰੀ ਡੇਟ।
ਉਹ ਰੋਟੇਸ਼ਨ ਸੀ, ਹੁਣ ਇਸ ਤੋਂ ਬਾਅਦ ਇਕੱਠੇ ਹੀ ਸੀ।
ਹਾਂ।
ਕਿਹਾ ਜਦੋਂ ਬਰਫੀ ਵਾਲੇ ਨੂੰ ਹੁਸ਼ਿਆਰਪੁਰ ਕਿਹਾ ਉਹਨੂੰ, ਮੈਂ ਕਿਹਾ ਮੈਂ ਢਾਈ ਸਾਲ ਪਹਿਲਾਂ ਤੈਨੂੰ ਕਹਿ ਕੇ ਕਹਿ ਕੇ ਗਿਆ ਸੀ ਟਾਇਲਟ ਬਾਹਰ ਕੱਢ ਲੈ ਲੈਟਰਿਨ ਕਿਚਨ ਚੋਂ, ਕਿਉਂ ਨਹੀਂ ਕੱਢੀ?
ਗੱਲ ਆ ਵੀ ਬਹੁਤ ਦੇਰ ਬਾਅਦ ਇਹ ਦੇਖਿਆ ਇੱਥੇ ਆ ਆ ਡੱਬਾ ਦੁਬਾਰਾ, ਸੱਚੀ ਕਹਿੰਦਾ ਪਿਆ, ਇਹ ਡੱਬਾ ਨਹੀਂ ਹੁੰਦਾ ਸੀ, ਦੁਬਾਰਾ ਸ਼ੁਰੂ ਹੋਇਆ।
ਪੂਰਾ ਡੱਬਾ ਹੀ ਭੇਜਣਾ ਸੀਲਾਂ ਬਾਕਸ ਭੇਜ। ਠੀਕ।
ਹਾਂ,
ਬਸ ਰਿਐਲਿਟੀ ਚ ਇਹ ਚੀਜ਼ ਬੰਦ ਹੋ ਚੁੱਕੀ ਸੀ ਔਰ ਮੈਂ ਰਿਐਲਿਟੀ ਚ ਕਹਿੰਦਾ ਪਿਛ ਮੈਂ ਹਫਤੇ 'ਚ ਤਿੰਨ ਦਿਨ
ਉਹਦਾ ਤੁਹਾਨੂੰ ਲੱਗਦਾ ਸੀ ਵੀ ਆਉਣਾ ਹੀ ਨਹੀਂ ਕਦੀ ਇਹਨਾਂ ਨੇ?
ਲੈ ਤੁਸੀਂ ਮੋਸਟ Welcome.
ਉਹਦਾ ਲੱਗਦਾ ਸੀ? ਨਹੀਂ ਨਹੀਂ, ਵੀ ਆ ਇਦਾਂ ਇਸ ਰੂਪ ਚ ਆਉਣੇ। ਉਹ ਬੰਦੇ ਨੂੰ ਕੀ ਵਾਲਾ ਉਹ ਉਹਨੂੰ ਪੁੱਛੋ।
ਬਿੱਲ ਦੇਣਾ ਸੀ, ਉਹ ਖਤਮ ਹੋ ਗਿਆ ਸੀ, ਉਹਨਾਂ ਦਾ ਟੈਨਸ਼ਨ ਖਤਮ ਹੋ ਗਈ।
ਪਰ ਗੁਪਤਾ ਜੀ, ਗੱਲ ਇਹ ਵੀ ਹੈ ਨਾ ਕਿ ਇੱਥੇ ਮੈਂ ਛੱਬੀ ਡੱਬੇ ਤਾਂ ਮੈਂ ਇੱਥੇ ਹੀ ਗਿਣ ਲਏ ਨੇ, ਇੱਕ ਇਹਨੂੰ ਮਿਲਾ ਕੇ। ਜੇ ਇੰਨਾ ਮਾਲ ਆਇਆ ਹੈ, ਮਤਲਬ ਕਿ ਮਾਲ ਦਿੱਤਾ ਗਿਆ, ਆਰਡਰ ਦਿੱਤਾ।